ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਗਰੂਰ ਤੇ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਕਬਾੜ ਦਾ ਭਰਿਆ ਕੈਂਟਰ ਡਿਵਾਈਡਰ ਦੇ ਨਾਲ ਟਕਰਾਇਆ ਹੈ, ਜਾਨੀ ਨੁਕਸਾਨ ਤੋਂ ਰਿਹਾ ਬਚਾਓ। ਕੈਂਟਰ ਦੇ ਡਰਾਈਵਰ ਦੇ ਦੱਸਣ ਮੁਤਾਬਕ ਆਪਣਾ ਕਬਾੜ ਨਾਲ ਭਰਿਆ ਕੈਂਟਰ ਬਠਿੰਡਾ ਤੋਂ ਗੋਬਿੰਦਗੜ੍ਹ ਨੂੰ ਜਾ ਰਿਹਾ ਸੀ। ਜਿਉਂ ਹੀ ਧੂਰੀ ਦੇ ਓਵਰ ਬ੍ਰਿਜ ਦੇ ਨੀਚੇ ਆਇਆ, ਅੱਗਿਓਂ ਮੂਹਰੇ ਗੱਡੀ ਦੇ ਡਿਵਾਈਡਰ ਨਾਲ ਟਕਰਾ ਗਈ। ਉਸ ਤੋਂ ਬਾਅਦ ਡਿਵਾਈਡਰ ਦੀਆਂ ਲਾਈਟਾਂ ਬੰਦ ਸੀ ਅਤੇ ਕੋਈ ਡਿਵਾਈਡਰ ਦੀ ਰਿਫਲੈਕਟਰ ਲੱਗੇ ਹੋਏ ਨਹੀਂ ਸੀ ਅਤੇ ਇਸ ਕਰਕੇ ਗੱਡੀ ਦੀ ਲਾਈਟਾਂ ਪੈ ਗਈ, ਮੈਨੂੰ ਕੁਝ ਦਿਖਾਈ ਨਹੀਂ ਦਿੱਤਾ, ਜਿਸ ਕਾਰਨ ਉਸ ਦੀ ਗੱਡੀ ਡਿਵਾਈਡਰ ਨਾਲ ਟਕਰਾ ਗਈ। ਉਹਦਾ ਆਪਣਾ ਬਚਾਅ ਰਹਿ ਗਿਆ, ਪਰ ਗੱਡੀ ਦਾ ਕਾਫੀ ਨੁਕਸਾਨ ਹੋਇਆ ਹੈ। ਇਹ ਰਾਤ ਤਕਰੀਬਨ 11:30 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਅਤੇ ਇਸ ਮੌਕੇ ਤੇ ਕੈਂਟਰ ਦੇ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਡਰਾਈਵਰ ਠੀਕ ਠੀਕ ਠਾਕ ਸੀ ਅਤੇ ਡਿਵਾਈਡਰ ਦੀਆਂ ਲਾਈਟਾਂ ਕਾਫੀ ਦਿਨਾਂ ਤੋਂ ਬੰਦ ਹਨ, ਜਿਸ ਦੇ ਕਾਰਨ ਇਹ ਘਟਨਾ ਵਾਪਰੀ ਹੈ। ਉਹ ਤੁਹਾਨੂੰ ਸੁਣਾਉਣੇ ਅੱਖੀ ਦਰਸ਼ਕੀ ਜਿਨ੍ਹਾਂ ਨੇ ਦੇਖਿਆ ਤੇ ਜਿਹਦੇ ਨੁਕਸਾਨ ਹੋਇਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕੈਂਟਰ ਜੋ ਕਿ ਡਿਵਾਈਡਰ ਤੇ ਜਾ ਟਕਰਾਇਆ, ਜਿਸ ਦੇ ਨਾਲ ਕਿ ਕੈਂਟਰ ਦਾ ਕਾਫੀ ਨੁਕਸਾਨ ਹੋਇਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਮੂਹਰਲੀ ਸਾਈਡ ਜਮੀ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਡਿਵਾਈਡਰ ਤੇ ਚੜ੍ਹਿਆ ਹੋਇਆ ਕੈਂਟਰ ਜੋ ਸਾਹਮਣੇ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ।
ਚੱਲਾਂ।
ਕੀ ਨਾਮ?
ਕੁਲਵਿੰਦਰ ਸਿੰਘ ਜੀ।
ਕਦੋਂ ਦੀ ਘਟਨਾ ਹੈ? ਤੁਸੀਂ ਕੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਰਾਤ ਖੜਕਾ ਹੋਇਆ ਸੀ 11:30 ਵਜੇ। ਜਦੋਂ 11:30 ਖੜਕਾ ਹੋਇਆ ਸੀ, ਬਾਹਰ ਆਏ ਨਿਕਲ ਕੇ, ਬਾਹਰ ਆ ਕੇ ਦੇਖਿਆ ਤਾਂ ਆਹ ਕੰਮ ਹੋਇਆ ਬਾਈ। ਆਹ ਲਾਈਟਾਂ ਆਪਣੀਆਂ ਬੰਦ ਪਈਆਂ ਨੇ ਸਾਰੀਆਂ। ਗੱਡੀ ਪੁਲ ਉਤਰ ਰਹੀ ਸੀਗੀ, ਪੁਲ ਉਤਰ ਸਾਰ ਮੂਹਰੋਂ ਲਾਈਟਾਂ ਪੈ ਗਈਆਂ ਗੱਡੀ ਨੂੰ, ਗੱਡੀ ਆ ਕੇ ਡਿਵਾਈਡਰ ਤੇ ਜਾ ਚੜੀ ਸਿੱਧੀ।
ਇਹਤੇ ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ ਜਿਹਦੇ ਨਾਲ ਆਪਾਂ ਨੂੰ ਪਤਾ ਲੱਗੇ?
ਨਹੀਂ, ਕੁਛ ਵੀ ਨਹੀਂ ਲੱਗਿਆ ਹੋਇਆ, ਕੁਛ ਵੀ ਨਹੀਂ ਪਤਾ ਲੱਗਦਾ ਇੱਥੇ ਜਮੀ ਵੀ ਨਹੀਂ। ਹਨੇਰਾ ਇੰਨਾ ਹੁੰਦਾ ਰਾਤ ਨੂੰ, ਕੁਛ ਵੀ ਨਹੀਂ ਸਮਝ ਲੱਗਦਾ।
ਜਿਵੇਂ ਫੁੱਟਪਾਥ ਬਣੇ ਹੁੰਦੇ ਨੇ, ਇਹ ਡਿਵਾਈਡਰ ਬਣੇ ਹੁੰਦੇ ਨੇ ਤੇ ਰਿਫਲੈਕਟਰ ਲੱਗੇ ਹੁੰਦੇ ਨੇ।
ਰਿਫਲੈਕਟਰ ਕੁਛ ਵੀ ਨਹੀਂ ਲਾਇਆ ਹੋਇਆ ਜੀ, ਉਹ ਸਭ ਤੋੜੇ ਪਏ ਨੇ, ਕੁਛ ਨਹੀਂ ਛੱਡਿਆ ਹੋਇਆ ਇੱਥੇ, ਸਾਰਾ ਕੁਝ ਲਾਹਿਆ ਪਿਆ ਗਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਾਤ ਜੀ ਆ ਲਾਈਟਾਂ ਚਲਾਈਆਂ ਜਾਣ, ਹਾਦਸਾ ਬਚ ਜਾਣਗੇ ਲੋਕ। ਆਹ ਦੇਖੋ ਹੁਣ ਕਿੱਡਾ ਹਾਦਸਾ ਹੋਇਆ ਵਿਚਾਰੇ ਡਰਾਈਵਰ ਦਾ, ਠੀਕ ਹੈ ਨਾ ਜੀ, ਬਚਾਅ ਹੋ ਗਿਆ ਫਿਰ ਵੀ, ਚਲੋ ਡਰਾਈਵਰ ਬਚ ਗਿਆ।
ਤੁਸੀਂ ਕੱਢਿਆ ਕਿ ਵਿੱਚੋਂ ਜੀ?
ਹਾਂ ਜੀ, ਨਹੀਂ ਨਿਕਲਿਆ ਸੀ ਬਾਹਰ ਬਾਈ ਦਾ, ਫਿਰ ਆ ਕੇ ਇਹਨਾਂ ਨੂੰ ਚਾਹ ਪਾਣੀ ਦਾ ਪੁੱਛਿਆ ਆਪਾਂ, ਸਾਰਾ ਕੁਝ ਕਰਿਆ। ਹਾਂਜੀ ਹਾਂ।
ਕੀ ਨਾਂ ਹੈ ਤੁਹਾਡਾ?
ਗੁਰਮੇਲ ਸਿੰਘ।
ਕਿੱਥੋਂ ਆਏ ਸੀ ਤੁਸੀਂ?
ਬਠਿੰਡਾ।
ਕਿੱਥੇ ਜਾਣਾ ਸੀਗਾ?
ਗੋਬਿੰਦਗੜ੍ਹ।
ਕਿਵੇਂ ਵਾਪਰਿਆ ਹਾਦਸਾ ਇਹ?
ਇਹ ਬਸ ਆਹ ਲਾਈਟਾਂ ਬੰਦ ਕਰਨ ਤੇ ਇੱਕ ਮੂਹਰੋਂ ਲਾਈਟ ਪੈਣ ਕਾਰਨ, ਉਹ ਮੂਹਰੇ ਚ ਲਾਈਟ ਪੈ ਗਈ। ਬਲੈਰੋ ਆਉਂਦੀ ਸੀ, ਉਹ ਚਿੱਟੀਆਂ ਲਾਈਟਾਂ ਨਹੀਂ ਜਗਦੀਆਂ ਜੀ, ਉਹਦੇ ਕਾਰਨ ਹੋਇਆ ਇਹ ਬਸ। ਉਹ ਲਾਈਟ ਪੈ ਗਈ ਇੱਕਦਮ, ਪਤਾ ਲੱਗਿਆ ਨਹੀਂ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਰਾਤ ਬਸ 11:30 12।
ਪੁਲ ਤੋਂ ਉਤਰ ਰਹੇ ਸੀ ਤੁਸੀਂ ਇੱਧਰ?
ਪੁਲ ਤੋਂ ਉਤਰ ਰਹੇ ਸੀ। ਉਹ ਲਾਈਟਾਂ ਬੰਦ ਸੀ, ਅੱਗੇ ਲਾਈਟਾਂ ਚੱਲਦੀਆਂ ਹੁੰਦੀਆਂ ਇਹ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਹੁਣ ਦੇਖੋ ਜੀ, ਕੰਮ ਕਰਾਈ ਪਤਾ ਲੱਗਣਾ।
ਕਿੰਨੇ ਜਾਣੇ ਸੀ ਗੱਡੀ 'ਚ?
ਇਕੱਲੇ ਸਿੰਘ।
ਬਚਾਅ ਹੋ ਗਿਆ ਪੂਰਾ?
ਹਾਂਜੀ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਨਾ ਜੀ।